ਜੀ, ਅ, ਕਿਵੇਂ ਦਾ ਲ- ਮਹਿਸੂਸ ਹੋ ਰਿਹਾ, ਲੋਕ ਕਿਹੋ ਜਿਹਾ ਪਿਆਰ ਦੇ ਰਹੇ?
ਬਹੁਤ ਅੱਛਾ ਲੱਗ ਰਿਹਾ।
ਕਿੰਨੀ ਕਿੰਨੀ ਕੁ ਉਮੀਦ ਲੱਗਦੀ ਹੈ ਇਸ ਵਾਰ ਜੇ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ?
ਉਮੀਦ ਤਾਂ ਹਰ ਇੱਕ ਬੰਦਾ ਰੱਖਦਾ ਵੀ ਅਸੀਂ ਜਿੱਤ ਕੇ ਜਾਵਾਂਗੇ।
ਤਾਂ ਵੱਖੋ ਵੱਖਰੇ ਥਾਵਾਂ ਤੋਂ ਕਾਫਲਾ ਹੁੰਦਾ ਹੋਇਆ ਲਗਾਤਾਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਵਧ ਰਿਹਾ ਹੈ। ਤਾਂ ਸਾਡੇ ਨਾਲ ਅ, ਮੌਜੂਦ ਨੇ ਮਾਤਾ ਜੀ, ਅ, ਕਿਵੇਂ ਦਾ ਲ- ਮਹਿਸੂਸ ਹੋ ਰਿਹਾ, ਲੋਕ ਕਿਹੋ ਜਿਹਾ ਪਿਆਰ ਦੇ ਰਹੇ?
ਬਹੁਤ ਅੱਛਾ ਲੱਗ ਰਿਹਾ।
ਕਿੰਨੀ ਕਿੰਨੀ ਕੁ ਉਮੀਦ ਲੱਗਦੀ ਹੈ ਇਸ ਵਾਰ ਜੇ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ? ਸੰਗਰੂਰ ਦੇ ਲੋਕਾਂ ਨੇ ਤਾਂ ਪਿਛਲੀ ਵਾਰ ਦਿਖਾਇਆ ਜ਼ਰੂਰ।
ਇਹ ਤਾਂ ਹੁਣ ਅਸੀਂ ਮਿਹਨਤ ਕਰਾਂਗੇ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਵੀ ਕਿਸ ਤਰ੍ਹਾਂ। ਉਮੀਦ ਤਾਂ ਹਰ ਇੱਕ ਬੰਦਾ ਰੱਖਦਾ ਵੀ ਅਸੀਂ ਜਿੱਤ ਕੇ ਜਾਵਾਂਗੇ।
ਪਰ ਵੱਡੇ ਚਿਹਰੇ ਇੱਥੋਂ ਜਿੱਤਦੇ ਵੀ ਰਹੇ ਆ, ਇਹ ਤਾਂ ਗੱਲ ਹੈਗੀ, ਲੋਕ ਪਿਆਰ ਦਿੰਦੇ ਰਹੇ ਆ ਜੀ। ਅ, ਕਾਂਗਰਸ ਤੋਂ ਰਵਨੀਤ ਸਿੰਘ ਵੀ ਇੱਥੋਂ ਜਿੱਤੇ ਆ ਜੀ।
ਅੱਛਾ।
ਹੋਰ ਵੀ ਇੱਥੇ ਬਾਈ, ਅ, ਤੁਹਾਨੂੰ ਬਾਈ ਕੀ ਲੱਗਦਾ, ਨੌਜਵਾਨਾਂ ਕਿਵੇਂ ਦੇਖਦੇ ਹੋ?
ਵਧੀਆ ਲੱਗਦਾ ਵੀਰੇ, ਹਾਂ, ਵਧੀਆ ਲੱਗਦਾ।
ਲੱਗਦਾ ਕਿ ਲੋਕ ਇਸ ਵਾਰ ਕਾਂਗਰਸ ਦੇ ਲਈ ਜਿਹੜਾ ਆ ਮੈਦਾਨ ਖਾਲੀ ਕਰਨਗੇ, ਕਾਂਗਰਸ ਨੂੰ ਸੀਟ ਦਊਗੇ ਇੱਥੋਂ?
ਨਹੀਂ, ਵਧੀਆ ਜਿੱਤੂ ਕਾਂਗਰਸ ਵੀਰੇ, ਵਧੀਆ ਮਾਹੌਲ ਲੱਗਦਾ ਜਿਹੜੇ ਹਿਸਾਬ ਨਾਲ ਕਾਫਲਾ ਸੀਗਾ, ਤੁਸੀਂ ਦੇਖ ਹੀ ਲਓ, ਠੀਕ ਹੈ।
ਸੋ ਇਹ ਸਾਰੀਆਂ ਤਸਵੀਰਾਂ ਨੇ, ਕਿਉਂਕਿ ਕਾਫਲਾ ਜਿਹੜਾ ਲਗਾਤਾਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਵਧਦਾ ਜਾ ਰਿਹਾ। ਹਰ ਇੱਕ ਪਾਰਟੀ ਹਾਲਾਂਕਿ ਜ਼ੋਰ ਲਾ ਰਹੀ ਹੈ, ਪਰ ਅ, ਅੱਜ ਕਾਂਗਰਸ ਦੇ ਵਿਜੈ ਇੰਦਰ ਸਿੰਗਲਾ ਜਿਹੜੇ ਉਮੀਦਵਾਰ ਐਲਾਨੇ ਗਏ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਵੱਲੋਂ ਵੀ ਅੱਜ ਰੋਡ ਮਾਰਚ ਕੱਢਿਆ ਜਾ ਰਿਹਾ ਤੇ ਲੰਬ- ਵੱਡੀ ਗਿਣਤੀ ਦੇ ਵਿੱਚ ਵਰਕਰ, ਕਾਂਗਰਸੀ ਵਰਕਰ ਪਹੁੰਚੇ ਨੇ। ਤਾਂ ਹੁਣ ਫੈਸਲਾ ਇੱਕ ਜੂਨ ਨੂੰ ਹੋਏਗਾ ਕਿ ਅ, ਕੌਣ ਜਿਹੜਾ ਹੈ ਇਸ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਬਹਿੰਦਾ ਆ, ਕਿਹਨੂੰ ਲੋਕ ਜਿਹੜਾ ਹੈ ਸਿਹਰਾ ਪਾਉਂਦੇ, ਚਾਰ ਜੂਨ ਨੂੰ ਫੈਸਲਾ ਆਵੇਗਾ। ਸੋ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv. ਤਾਂ ਜੀ, ਅ, ਕਿਵੇਂ ਦਾ ਲ- ਮਹਿਸੂਸ ਹੋ ਰਿਹਾ, ਲੋਕ ਕਿਹੋ ਜਿਹਾ ਪਿਆਰ ਦੇ ਰਹੇ?
ਬਹੁਤ ਅੱਛਾ ਲੱਗ ਰਿਹਾ।
ਕਿੰਨੀ ਕਿੰਨੀ ਕੁ ਉਮੀਦ ਲੱਗਦੀ ਹੈ ਇਸ ਵਾਰ ਜੇ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ?
ਉਮੀਦ ਤਾਂ ਹਰ ਇੱਕ ਬੰਦਾ ਰੱਖਦਾ ਵੀ ਅਸੀਂ ਜਿੱਤ ਕੇ ਜਾਵਾਂਗੇ।
ਤਾਂ ਵੱਖੋ ਵੱਖਰੇ ਥਾਵਾਂ ਤੋਂ ਕਾਫਲਾ ਹੁੰਦਾ ਹੋਇਆ ਲਗਾਤਾਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਵਧ ਰਿਹਾ ਹੈ। ਤਾਂ ਸਾਡੇ ਨਾਲ ਅ, ਮੌਜੂਦ ਨੇ ਮਾਤਾ ਜੀ, ਅ, ਕਿਵੇਂ ਦਾ ਲ- ਮਹਿਸੂਸ ਹੋ ਰਿਹਾ, ਲੋਕ ਕਿਹੋ ਜਿਹਾ ਪਿਆਰ ਦੇ ਰਹੇ?
ਬਹੁਤ ਅੱਛਾ ਲੱਗ ਰਿਹਾ।
ਕਿੰਨੀ ਕਿੰਨੀ ਕੁ ਉਮੀਦ ਲੱਗਦੀ ਹੈ ਇਸ ਵਾਰ ਜੇ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ? ਸੰਗਰੂਰ ਦੇ ਲੋਕਾਂ ਨੇ ਤਾਂ ਪਿਛਲੀ ਵਾਰ ਦਿਖਾਇਆ ਜ਼ਰੂਰ।
ਇਹ ਤਾਂ ਹੁਣ ਅਸੀਂ ਮਿਹਨਤ ਕਰਾਂਗੇ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਵੀ ਕਿਸ ਤਰ੍ਹਾਂ। ਉਮੀਦ ਤਾਂ ਹਰ ਇੱਕ ਬੰਦਾ ਰੱਖਦਾ ਵੀ ਅਸੀਂ ਜਿੱਤ ਕੇ ਜਾਵਾਂਗੇ।
ਪਰ ਵੱਡੇ ਚਿਹਰੇ ਇੱਥੋਂ ਜਿੱਤਦੇ ਵੀ ਰਹੇ ਆ, ਇਹ ਤਾਂ ਗੱਲ ਹੈਗੀ, ਲੋਕ ਪਿਆਰ ਦਿੰਦੇ ਰਹੇ ਆ ਜੀ। ਅ, ਕਾਂਗਰਸ ਤੋਂ ਰਵਨੀਤ ਸਿੰਘ ਵੀ ਇੱਥੋਂ ਜਿੱਤੇ ਆ ਜੀ।
ਅੱਛਾ।
ਹੋਰ ਵੀ ਇੱਥੇ ਬਾਈ, ਅ, ਤੁਹਾਨੂੰ ਬਾਈ ਕੀ ਲੱਗਦਾ, ਨੌਜਵਾਨਾਂ ਕਿਵੇਂ ਦੇਖਦੇ ਹੋ?
ਵਧੀਆ ਲੱਗਦਾ ਵੀਰੇ, ਹਾਂ, ਵਧੀਆ ਲੱਗਦਾ।
ਲੱਗਦਾ ਕਿ ਲੋਕ ਇਸ ਵਾਰ ਕਾਂਗਰਸ ਦੇ ਲਈ ਜਿਹੜਾ ਆ ਮੈਦਾਨ ਖਾਲੀ ਕਰਨਗੇ, ਕਾਂਗਰਸ ਨੂੰ ਸੀਟ ਦਊਗੇ ਇੱਥੋਂ?
ਨਹੀਂ, ਵਧੀਆ ਜਿੱਤੂ ਕਾਂਗਰਸ ਵੀਰੇ, ਵਧੀਆ ਮਾਹੌਲ ਲੱਗਦਾ ਜਿਹੜੇ ਹਿਸਾਬ ਨਾਲ ਕਾਫਲਾ ਸੀਗਾ, ਤੁਸੀਂ ਦੇਖ ਹੀ ਲਓ, ਠੀਕ ਹੈ।
ਸੋ ਇਹ ਸਾਰੀਆਂ ਤਸਵੀਰਾਂ ਨੇ, ਕਿਉਂਕਿ ਕਾਫਲਾ ਜਿਹੜਾ ਲਗਾਤਾਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਵਧਦਾ ਜਾ ਰਿਹਾ। ਹਰ ਇੱਕ ਪਾਰਟੀ ਹਾਲਾਂਕਿ ਜ਼ੋਰ ਲਾ ਰਹੀ ਹੈ, ਪਰ ਅੱਜ ਕਾਂਗਰਸ ਦੇ ਵਿਜੈ ਇੰਦਰ ਸਿੰਗਲਾ ਜਿਹੜੇ ਉਮੀਦਵਾਰ ਐਲਾਨੇ ਗਏ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਵੱਲੋਂ ਵੀ ਅੱਜ ਰੋਡ ਮਾਰਚ ਕੱਢਿਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਵਰਕਰ, ਕਾਂਗਰਸੀ ਵਰਕਰ ਪਹੁੰਚੇ ਨੇ। ਤਾਂ ਹੁਣ ਫੈਸਲਾ ਇੱਕ ਜੂਨ ਨੂੰ ਹੋਏਗਾ ਕਿ ਕੌਣ ਜਿਹੜਾ ਹੈ ਇਸ ਅਨੰਦਪੁਰ ਸਾਹਿਬ ਦੀ ਸੀਟ ਦੇ ਉੱਤੇ ਬਹਿੰਦਾ ਆ, ਕਿਹਨੂੰ ਲੋਕ ਜਿਹੜਾ ਹੈ ਸਿਹਰਾ ਪਾਉਂਦੇ, ਚਾਰ ਜੂਨ ਨੂੰ ਫੈਸਲਾ ਆਵੇਗਾ। ਸੋ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.